ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ YouTube channel ਤੇ ਤੇ Facebook page ਤੇ। ਤੇ ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ। ਟਾਈਮ ਜਿਹੜਾ ਜੀ ਗਿਆਰਾਂ ਵਜੇ ਚ ਦੋ ਕੁ ਮਿੰਟ ਰਹਿ ਗਏ ਆ ਬਸ, ਤੇ ਪੰਦਰਾਂ ਜ਼ੀਰੋ ਨੌ ਦੀ ਜਿਹੜੀ ਬੋਲੀ ਜਿਹੜੀ ਸ਼ੁਰੂ ਹੁੰਦੀ ਹੈ ਜੀ ਗਿਆਰਾਂ ਵਜੇ, ਉਹ ਤੁਹਾਨੂੰ ਦਿਖਾਵਾਂਗੇ। ਅੱਜ ਤਰੀਕ ਅੱਜ ਹੈਗੀ ਜੀ ਗਿਆਰਾਂ ਅਕਤੂਬਰ ਦੋ ਹਜ਼ਾਰ ਪੱਚੀ, ਜਗ੍ਹਾ ਹੈਗੀ ਜੀ ਕੋਟਕਪੂਰਾ ਮੰਡੀ ਤੇ ਸਮਾਂ ਜਿਹੜਾ ਤੁਹਾਨੂੰ ਦੱਸ ਹੀ ਦਿੱਤਾ ਜੀ ਗਿਆਰਾਂ ਵਜੇ ਚ ਪੰਜ ਕੁ ਮਿੰਟ ਰਹਿ ਗਏ ਬਸ, ਤੇ ਬੋਲੀ ਜਿਹੜੀ ਸ਼ੁਰੂ ਹੋਣ ਵਾਲੀ ਆ। ਤੇ ਆਪ ਸਾਹਮਣੇ ਦੇਖੋ ਜੀ ਕੋਟਕਪੂਰਾ ਮੰਡੀ ਜਿਹੜੀ ਇਸ ਟਾਈਮ ਝੋਨੇ ਦੇ ਨਾਲ ਫੁੱਲ ਹੋਣੀ ਸ਼ੁਰੂ ਹੋ ਚੁੱਕੀ ਹੈ ਜੀ। ਸੜਕਾਂ ਤੇ ਦੇਖੋ ਜੀ ਮਾਲ ਆ ਚੁੱਕਿਆ ਝੋਨਾ, ਗਿਆਰਾਂ ਝੋਨਾ, ਤੇ ਮੋਚਰ ਨਾ ਆਉਣ ਕਰਕੇ ਜ਼ਿਮੀਂਦਾਰਾਂ ਨੇ ਜਿਹੜਾ ਝੋਨਾ ਆਪਣਾ ਦੇਖੋ ਜੀ ਖਿਲਾਰ ਕੇ ਰੱਖਿਆ ਹੋਇਆ। ਮੋਚਰ ਆਊਗਾ ਤੇ ਫਿਰ ਉਸ ਤੋਂ ਬਾਅਦ ਜਿਹੜੀ ਨੂੰ ਕੰਡਾ ਲਾ ਕੇ ਜਿਹੜੀ ਭਰਾਈ ਸ਼ੁਰੂ ਹੋਊਗੀ। ਤੇ ਉਸ ਤੋਂ ਪਹਿਲਾਂ ਜਿਹੜੀ ਭਰਾਈ ਹੋਈ ਹੈ, ਦੇਖੋ ਸਾਹਮਣੇ ਜਿਹੜਾ ਸਟਾਕ ਲੱਗੇ ਹੋਏ ਆ ਤੇ ਉਹਦੀ ਹਜੇ ਲੋਡਿੰਗ ਨਹੀਂ ਹੋਈ, ਜਿਹਦੇ ਕਰਕੇ ਥੋੜੀ ਦਿੱਕਤ ਆ ਰਹੀ ਆ। ਤੇ ਬਾਕੀ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਆਪਣੀ ਵੀਡੀਓ ਤੇ। ਤੇ ਕਿੱਥੋਂ ਕਿੱਥੋਂ ਮੇਰੇ ਵੀਰ ਕਿਸਾਨ ਵੀਰ ਜਿਹੜੇ ਦੇਖ ਰਹੇ ਆ ਵੀਡੀਓ ਤੇ ਜਰੂਰ ਦੱਸਿਆ ਕਰੋ, ਆਪਦੇ ਏਰੀਆ ਦਾ ਰੇਟ ਜਰੂਰ ਦੱਸਿਆ ਕਰੋ ਸਾਨੂੰ। ਆ ਦੇਖੋ ਜੀ ਗਿਆਰਾਂ ਝੋਨਾ ਜਿਹੜਾ ਮੰਡੀ ਦੇ ਵਿੱਚ ਆਉਣਾ ਸ਼ੁਰੂ ਹੋ ਚੁੱਕਿਆ ਜੀ, ਫੁੱਲ ਹੋਣੀ ਸ਼ੁਰੂ ਹੋ ਚੁੱਕੀ ਹੈ ਮੰਡੀ। ਤੇ ਵੀਡੀਓ ਨਾਲ ਜੁੜੇ ਰਹੋ, ਦਿਖਾਉਣੇ ਤੁਹਾਨੂੰ ਅੱਜ ਪੰਦਰਾਂ ਜ਼ੀਰੋ ਨੌ ਤੇ ਅਠਾਰਾਂ ਸੰਤਾਲੀ ਦੀ ਬੋਲੀ ਦੇ ਤਾਜ਼ਾ ਰੇਟ। ਤੇ ਕਰ ਦਿਓ ਦੱਬ ਕੇ ਵੀਡੀਓ ਨੂੰ ਲਾਈਕ ਸ਼ੇਅਰ ਜੀ। ਲਓ ਜੀ ਬੋਲੀ ਜਿਹੜੀ ਸ਼ੁਰੂ ਹੋ ਚੁੱਕੀ ਆ, ਟਾਈਮ ਜਿਹੜਾ ਗਿਆਰਾਂ ਵੱਜ ਗਏ ਜੀ, ਸੂਈ ਤੇ ਸੂਈ ਚੜ ਗਈ। ਤੇ ਪਹਿਲੀ ਢੇਰੀ ਦੀ ਬੋਲੀ ਦਿਖਾਉਣੇ ਆ ਤੁਹਾਨੂੰ ਕੀ ਰੇਟ ਲੱਗਦੀ ਹੈ ਜੀ ਕੋਟਕਪੂਰਾ ਮੰਡੀ ਦੇ ਵਿੱਚ। ਇਹ ਹੈਗੀ ਜੀ ਕਿਸਮ ਹੈਗੀ ਪੰਦਰਾਂ ਜ਼ੀਰੋ ਨੌ ਤੇ ਕਰਦੇ ਆ ਸ਼ੁਰੂ। ਲਓ ਜੀ ਲਓ ਜੀ ਦੋ ਢੇਰੀਆਂ ਇਹ।
ਅਠਾਈ ਸੌ, ਅਠਾਈ, ਉਨੱਤੀ ਸੌ, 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 ਪੰਜ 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 ਸੌ,
ਇਕੱਤੀ ਸੌ ਸਿੰਗਲ ਪੱਖਾ, ਦੋ ਢੇਰੀਆਂ, ਦੋ ਢੇਰੀਆਂ,
ਸਿੰਗਲ ਪੱਖਾ ਬਈ ਇਕੱਤੀ ਸੌ, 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 ਪੰਜ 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 ਪੰਜ, ਦਸ, ਦਸ, ਪੰਦਰਾਂ, ਵੀਹ, ਪੱਚੀ, ਚਾਲੀ, ਚਾਲੀ, ਪੈਂਤਾਲੀ, ਪੰਤਾਲੀ, ਪੰਜਾਹ, ਪਚਵੰਜਾ, ਪਝੱਤਰ, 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 ਅੱਸੀ, ਪਚਾਨਵੇਂ, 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 ਰੁਪਏ ਪਚਾਨਵੇਂ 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 ਪਚਾਨਵੇਂ, ਇਕੱਤੀ ਸੌ ਪਚਾਨਵੇਂ ਰੁਪਏ, ਪਚਾਨਵੇਂ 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 ਪਚਾਨਵੇਂ, ਇਕੱਤੀ ਸੌ ਪਚਾਨਵੇਂ ਰੁਪਏ ਬੋਲਣਾ ਕਿਸੇ ਨੇ ਵੀ?
ਦੋ ਢੇਰੀਆਂ, ਦੋ।
ਇਕੱਤੀ ਸੌ ਪਚਾਨਵੇਂ ਰੁਪਏ।
ਲਓ ਜੀ, ਪਹਿਲੀ ਢੇਰੀ ਲੱਗੀ ਜੀ ਇਕੱਤੀ ਸੌ ਤੇ ਪਚਾਨਵੇਂ ਰੁਪਏ ਲੱਗੇ ਜੀ ਪਹਿਲੀ ਢੇਰੀ। ਰੇਟ ਅੱਜ ਜੀ ਵੱਧ ਗਿਆ ਤਕਰੀਬਨ, ਪਹਿਲਾਂ ਜਿਹੜੀ ਸਤਾਈ ਅਠਾਈ ਸੌ ਤੋਂ ਸ਼ੁਰੂ ਹੁੰਦੀ ਸੀ, ਅੱਜ ਤਿੰਨ ਹਜ਼ਾਰ ਤੋਂ ਬੋਲੀ ਸ਼ੁਰੂ ਹੋਈ ਹੈ ਤੇ ਇਕੱਤੀ ਸੌ ਤੇ ਪਚਾਨਵੇਂ ਤੱਕ ਗਈ ਹੈ ਪਹਿਲੀ ਢੇਰੀ। ਤੇ ਜਾਣਦੇ ਆਪਾਂ ਦੂਸਰੀ ਢੇਰੀ ਦੀ ਗੱਲ ਕਰਦੇ ਹਾਂ। ਲਓ ਜੀ, ਇਹ ਵੀ ਪੰਦਰਾਂ ਜ਼ੀਰੋ ਨੌ ਹੀ ਹੈ ਜੀ ਕੁਆਲਿਟੀ।
ਤਿੰਨ ਢੇਰੀਆਂ ਬਈ ਆਹ ਜਵਾਰ।
ਲਓ ਜੀ, ਤਿੰਨ ਢੇਰੀਆਂ।
ਬੋਲੋ ਜੀ ਬੋਲੋ।
ਇਹ ਵਾਲੀ ਕੁਆਲਿਟੀ ਹੈ, ਦੇਖੋ ਜੀ, ਬਹੁਤ ਵਧੀਆ ਸਿਰਾ ਕੁਆਲਿਟੀ ਹੈ। ਦੇਖੋ, ਢੇਰੀ 'ਚ ਪੂਰੀ ਚਮਕ ਆਈ ਹੈ ਇਸ ਟਾਈਮ, ਦੇਖੋ ਪੂਰੀ ਚਮਕਦੀ ਹੈ ਢੇਰੀ।
ਬੋਲੋ ਹੀ ਬੋਲੋ, ਰੱਖੋ ਪਾ ਸੋਨੂੰ।
ਬੋਲੋ ਜੀ ਬੋਲੋ।
ਬੋਲ ਜਵਾਰ।
ਸਮਝ ਨੂੰ ਕੀ ਹੈ, ਜ਼ਿਮੀਂਦਾਰਾ ਮਾਲ ਹੈ ਯਾਰ।
ਟੀਪੂ ਰੱਖ ਯਾਰ।
ਟੋਟਾ ਨਿਕਾਲ ਦੇਂਗੇ ਯਾਰ, ਉਹ ਟੋਟਾ ਨਿਕਾਲ ਦੇਂਗੇ ਯਾਰ।
ਹੈਲੋ, ਹਾਂਜੀ ਹਾਂਜੀ, ਮੈਂ ਬੋਲੀ ਵੇਖਦਾ ਪਿਆ ਸੀ, ਇੱਕ ਮਿੰਟ ਬੋਲੀ ਵੇਖ ਕੇ ਹੈ।
ਉਨੱਤੀ ਸੌ।
ਆਸੇ ਦੇ ਆਸੇ ਦੇ।
ਉਨੱਤੀ ਸੌ, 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 ਉਨੱਤੀ ਸੌ,
ਕੋਈ ਨਹੀਂ, ਕੋਈ ਨਹੀਂ, ਆ ਜਾਂਦਾ ਤਾਂ ਪੰਜ ਮਿੰਟ ਤੱਕ
ਮੋਟੀ ਜਾਲੀ ਵਾਲਾ ਪੱਖਾ ਲੱਗਣਾ ਵੇ।
ਉਨੱਤੀ ਸੌ, ਪੰਜ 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 ਪੰਜ, ਦਸ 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 ਦਸ, ਉਨੱਤੀ ਸੌ ਦਸ ਰੁਪਏ।
ਹੈ। ਮੈਂ ਤੈਨੂੰ ਫੋਨ ਮਾਰ ਲੂੰਗਾ ਆ ਕੇ।
ਪੰਤਾਲੀ, ਪੱਚੀ, ਤੀਹ, ਚਾਲੀ, ਪੰਤਾਲੀ, ਪੰਜਾਹ, ਪੰਜਾਹ ਪਾ ਦੇ, ਤਿੰਨ ਹਜ਼ਾਰ ਕਰ ਯਾਰ।
ਪੰਜਾਹ, ਤਿੰਨ ਹਜ਼ਾਰ, ਤਿੰਨ ਹਜ਼ਾਰ, ਤਿੰਨ ਹਜ਼ਾਰ, ਤਿੰਨ ਹਜ਼ਾਰ, ਤਿੰਨ ਹਜ਼ਾਰ, ਤਿੰਨ, ਦਸ ਦਸ, ਤਿੰਨ ਹਜ਼ਾਰ ਦਸ ਰੁਪਏ, ਪੰਦਰਾਂ ਪੰਦਰਾਂ ਪੰਦਰਾਂ,
ਪੱਖਾ ਲੱਗਣਾ ਮੋਟੀ ਜਾਲੀ ਵਾਲਾ, ਪਾਸ ਉਹਨੂੰ ਹੋਰ।
ਇਹਨੂੰ ਬੜੀ ਖੁਰਕ ਪੰਜਾਹ ਕਰ।
ਵੀਹ ਵੀਹ, ਪੱਚੀ, ਪੰਜਾਹ ਪੰਜਾਹ, ਪਚਵੰਜਾ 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 ਪਚਵੰਜਾ
ਪੰਜਾਹ ਰੁਪਏ। ਮੋਟੀ ਜਾਲੀ ਦਾ ਪੱਖਾ ਲੱਗੂਗਾ। ਉਹ ਆ ਗਿਆ ਮੁਕੇਸ਼ ਮੇਰਾ ਪੁੱਤ, ਹੋ ਰਿਹਾ।
ਬੱਤੀ ਸੌ ਬਣਾ
ਪਚਵੰਜਾ ਪਚਵੰਜਾ, ਤਿੰਨ ਹਜ਼ਾਰ ਪਚਵੰਜਾ ਰੁਪਏ, ਪਚਵੰਜਾ ਪਚਵੰਜਾ, ਪੱਖਾ ਲੱਗਣਾ ਹਜੇ।
ਹਲੋ, ਪੰਜ ਵਾਲਾ, ਉਹ ਖੜਾ ਪੰਜ ਵਾਲਾ। ਮੁਕੇਸ਼ ਟਿੱਕਾ ਤਾਂ ਐਡਾ ਲਾ ਕੇ ਆਇਆ ਗੁਰੂਆ ਤੂੰ।
ਤਿੰਨ ਹਜ਼ਾਰ ਪਚਵੰਜਾ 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 ਪਚਵੰਜਾ, ਤਿੰਨ ਹਜ਼ਾਰ ਪਚਵੰਜਾ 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 ਪਚਵੰਜਾ।
ਪਾਊਗਾ ਪੰਜ ਫਿਰ ਹੈ, ਪਾਊਗਾ ਮੋਟੀ ਜਾਲੀ ਦਾ ਪੱਖਾ ਵੀ ਲੱਗਣਾ ਹੈ।
ਹੈਗੀ ਆ ਟੀਪੂ ਮਾਨ ਤੇਰਾ। ਤਿੰਨ ਹਜ਼ਾਰ ਪਚਵੰਜਾ ਪਚਵੰਜਾ
ਇਹਦਾ ਮਨ ਹੈਗਾ। ਪੱਖਾ ਲਾ ਜੂ ਮੋਟੀ ਜਾਲੀ ਦਾ ਯਾਰ, ਸਾਡੇ ਪੱਕੇ ਬੰਦੇ ਖਤਰਨਾਕ।
ਪਚਵੰਜਾ, ਪਚਵੰਜਾ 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 ਪਚਵੰਜਾ, ਤਿੰਨ ਹਜ਼ਾਰ ਪਚਵੰਜਾ ਰੁਪਏ, ਸੱਠ ਸੱਠ ਸੱਠ, ਪੈਂਹਠ ਪੈਂਹਠ ਪੈਂਹਠ, ਸੱਤਰ ਸੱਤਰ ਸੱਤਰ, ਪਝੱਤਰ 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 ਪਝੱਤਰ, ਅੱਸੀ ਅੱਸੀ, ਪਚਾਸੀ, ਨੱਬੇ ਕਰਦੇ, ਨੱਬੇ ਨੱਬੇ, ਪਚਾਨਵੇਂ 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 ਪਚਾਨਵੇਂ, ਇਕੱਤੀ ਸੌ ਇਕੱਤੀ ਸੌ ਇਕੱਤੀ ਸੌ ਇਕੱਤੀ ਸੌ, ਪੰਜ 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 ਪੰਜ, ਇਕੱਤੀ ਸੌ ਪੰਜ ਰੁਪਏ, ਪੰਜ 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 ਪੰਜ, ਇਕੱਤੀ ਸੌ ਪੰਜ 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 ਉਧਰਾ ਬੋਲੀ।
ਪੱਖੇ ਪੰਜ ਵਾਲੇ ਨਵੇਂ ਭੈਣ ਚ ਬਾਸਮਤੀ ਦਾ। ਉਹ ਤੇਰੇ ਕੋਲੇ ਜਿਹੜੀ ਲਿਮਿਟ ਆਈ ਯਾਰ, ਅਗਲੇ ਨੂੰ ਖੋਲ ਕੇ ਖ- ਖੁੱਲ ਕੇ ਕਹਦੇ ਬਸ ਨਿਬੇੜਨ ਦੇ ਕੰਮ। ਨਹੀਂ ਨਿਬੜਿਆ ਜੇ। ਨਹੀਂ ਉਧਰ ਹੈ ਗੋਗੇ ਦੀ।
ਇਕੱਤੀ ਸੌ ਪੰਜ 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 ਪੰਜ, ਇਕੱਤੀ ਸੌ ਪੰਜ ਰੁਪਏ, ਪੰਜ ਪੰਜ ਪੰਜ, ਇਕੱਤੀ ਸੌ ਪੰਜ ਦਸ ਦਸ ਦਸ, ਪੰਦਰਾਂ ਪੰਦਰਾਂ ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਪਚਵੰਜਾ, ਸੱਠ, ਪੈਂਹਠ, ਪੈਂਹਠ, ਇਕੱਤੀ ਸੌ ਪੈਂਹਠ ਰੁਪਏ ਵੇਚਦੀ ਆ।
ਜਾਂ ਬੋਲਿਆ ਕਰ ਯਾਰ ਹੁਣ। ਬੋਲ ਯਾਰ। ਨਹੀਂ ਲੈਣਾ ਇਹਨਾਂ ਨੇ। ਬੋਲੋ ਯਾਰ। ਉਹ ਵਿਜੇ ਆ ਗਿਆ।
ਲਓ ਜੀ, ਦੂਜੀ ਢੇਰੀ ਗਈ ਇਕੱਤੀ ਸੌ ਤੇ ਪੈਂਹਠ ਰੁਪਏ ਗਈ ਹੈ ਜੀ। ਪਹਿਲੀ ਢੇਰੀ ਲੱਗੀ ਇਕੱਤੀ ਸੌ ਪਚਾਨਵੇਂ, ਦੂਜੀ ਲੱਗੀ ਇਕੱਤੀ ਸੌ ਪੈਂਹਠ ਰੁਪਏ ਜੀ। ਸਿਰਾ ਦੀ ਕੁਆਲਿਟੀ ਹੈ ਦੇਖੋ, ਢੇਰੀ ਦੇ ਵਿੱਚ ਪੂਰੀ ਚਮਕ ਹੈ ਇਸ ਟਾਈਮ। ਇਹ ਵਾਲੀ ਕੁਆਲਿਟੀ ਹੈ ਦੇਖੋ, ਸਿਰਾ ਕੁਆਲਿਟੀ ਦੇਖੋ, ਜਮਾਂ ਸੁੱਕੇ ਦਾਣੇ ਆ ਜੀ ਬਿਲਕੁਲ। ਜਾਂਦੇ ਆਪਾਂ ਤੀਜੀ ਢੇਰੀ ਨੂੰ, ਦੇਖਦੇ ਹਾਂ ਤੀਜੀ ਢੇਰੀ ਕਿੱਥੋਂ ਤੱਕ ਜਾਂਦੀ ਹੈ ਜੀ। ਇਹ ਕੁਆਲਿਟੀ ਦੇਖਦੇ ਹਾਂ ਕਿਹੜੀ ਹੈ ਜੀ, ਪੰਦਰਾਂ ਜ਼ੀਰੋ ਨੌ ਆ ਕਿ ਅਠਾਰਾਂ ਸੰਤਾਲੀ ਹੈ ਜੀ। ਇਹ ਵੀ ਪੰਦਰਾਂ ਜ਼ੀਰੋ ਨੌ ਹੀ ਹੈ ਜੀ।
ਮੀਆਂ ਬੋਲ ਮੀਆਂ, ਬੋਲਿਆ ਕਰ ਯਾਰ।
ਤਿੰਨ ਹਜ਼ਾਰ, ਤਿੰਨ ਹਜ਼ਾਰ, ਤਿੰਨ ਹਜ਼ਾਰ, ਤਿੰਨ ਹਜ਼ਾਰ, ਤਿੰਨ ਹਜ਼ਾਰ, ਪੰਜ, ਇਕੱਤੀ ਸੌ, ਇਕੱਤੀ ਸੌ, ਇਕੱਤੀ ਸੌ, ਇਕੱਤੀ ਸੌ, ਇਕੱਤੀ ਸੌ, ਪੰਜ, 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 ਪੰਜਾਹ, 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 ਪਚਵੰਜਾ, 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 ਇਕੱਤੀ ਸੌ ਪਚਵੰਜਾ ਰੁਪਏ, ਪਚਵੰਜਾ, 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 ਇਕੱਤੀ ਸੌ ਪਚਵੰਜਾ ਰੁਪਏ, ਪਚਵੰਜਾ, ਪਚਵੰਜਾ, ਸੱਠ, ਸੱਠ, ਪੈਂਹਠ, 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 ਇੱਧਰ ਆ, ਪੈਂਹਠ, ਸੱਤਰ, ਸੱਤਰ, ਪਝੱਤਰ, ਅੱਸੀ, ਪਚਾਸੀ, ਪਚਾਸੀ, ਨੱਬੇ, ਨੱਬੇ, ਇਕੱਤੀ ਸੌ ਨੱਬੇ ਰੁਪਏ, ਇਕੱਤੀ ਸੌ ਨੱਬੇ, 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 ਪਚਾਨਵੇਂ, ਪਚਾਨਵੇਂ, ਬੱਤੀ ਸੌ, ਬੱਤੀ ਸੌ, ਬੱਤੀ ਸੌ, ਬੱਤੀ ਸੌ, ਆ ਬੱਤੀ ਸੌ ਰੁਪਏ, ਬੱਤੀ ਸੌ, ਬੱਤੀ ਸੌ, ਆ ਲਿਖੋ ਜੀ ਬੱਤੀ ਸੌ।
अरे ले जाएगा आपे, लेबर लेके जाएगी, तूने उठानी सिद्धे। और ला दे सोनू पांच और। ओके ਚਲੋ ਜੀ ਆਓ ਜੀ।
ਲਓ ਜੀ, ਆਹ ਢੇਰੀ ਗਈ ਜੀ ਬੱਤੀ ਸੌ ਰੁਪਏ ਗਈ ਆ ਢੇਰੀ, ਸਿਰਾ ਢੇਰੀ ਗਈ ਜੀ ਬੱਤੀ ਸੌ ਰੁਪਿਆ, ਬੱਤੀ ਸੌ ਰੁਪਿਆ ਲੱਗ ਗਈ ਜੀ ਆਹ ਢੇਰੀ। ਤੇ ਆਹ ਦੇਖੋ ਜੀ, ਮੰਡੀ ਦੇ ਵਿੱਚ ਜਿਹੜਾ ਝੋਨਾ ਖਿਲਾਰਿਆ ਗਿਆ ਤੇ ਬਾਸਮਤੀ ਦੀ ਜਿਹੜੀ ਕੱਲੀ ਬੋਲੀ ਹੁੰਦੀ ਆ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਜੀ ਵੀਡੀਓ ਤੇ। ਤੇ ਆਪਾਂ ਜਾਂਦੇ ਹਾਂ ਅਗਲੀ ਢੇਰੀ ਵੱਲ ਨੂੰ। ਤੇ ਆਹ ਦੇਖੋ ਇੰਨੇ ਵਪਾਰੀ ਆ ਤੇ ਅਗਲੀ ਢੇਰੀ ਦੀ ਵੀਡੀਓ ਤੇ ਹੁਣ ਦਿਖਾਉਣੇ ਆ ਕੀ ਰੇਟ ਲੱਗਦੀ ਹੈ। ਬੱਤੀ ਸੌ ਰੁਪਏ ਤੇ ਪਹੁੰਚ ਗਈ ਜੀ ਕੋਟਕਪੂਰਾ ਦੇ ਵਿੱਚ ਪੰਦਰਾਂ ਜ਼ੀਰੋ ਨੌ ਦੀ।
ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਪਚਵੰਜਾ, ਸੱਠ।
साठ करेंगे देख, बुढ़ा बंदा है यार, देख के जाओ।
ਮੁੰਡਾ ਆਪਣਾ ਹੀ ਹੈ, ਸੱਠ।
लगाओ फोन, लगाओगा ये लोग साइड में हो जा, फोन लगा।
ਬੱਤੀ ਸੌ ਸੱਠ ਰੁਪਏ ਬਾਬੂ ਜੀ। ਬਹੁਤ ਵਧੀਆ ਯਾਰ, ਨਿਰਾ ਭੈਣ ਦਾ ਚਾਵਲ ਪਏ ਆ ਯਾਰ।
चावल पड़े हैं यार, बुढ़ा बंदा थोड़ी है।
ਮੁਕੇਸ਼, ਬੱਤੀ ਸੌ ਸੱਠ ਰੁਪਏ ਬਾਬੂ।
ਫੋਟੋ ਪਾ ਦੀ ਪਹਿਲਾਂ ਹੀ।
ਹਾਂ ਭਾਈ ਗੁਲਾਬੂ, ਬੱਤੀ ਸੌ।
ਨਹੀਂ ਲੈਣਾ।
ਲਗਾ ਪੱਖਾ ਲਗਾ।
हाँ गो तो पुराना मुंह कर कहते पचासी बंदा पहुंचे बुढ़ा बंदा।
साठ रुपए बाबू।
अब मुखिया तेरा नाम गुलाबू करता हूँ।
बाबू यार पाँच सौ। हाँ भाई लिखाऊं के
ਲਿਖਾ ਦੇ ਬਾਬਾ।
इसो माल नहीं मिल लो। हाँ मैं तेरे पहले दसता साठ रुपए यार, साठ बोल दे, पैंट तेरे हो जाएगी।
ਚੱਲ ਕਰਦੇ ਬਗੈਰ ਪੂਛੇ ਕਰਦੇ ਕਰਦੇ ਦੇ ਦੇ ਦੇ।
ਪੈਂਹਠ ਰੁਪਏ। ਹੁਣ ਬੁੱਧੀ ਦਾ ਤੁਸੀਂ ਬੋਲੋ। ਪੈਂਹਠ ਰੁਪਏ ਭਾਈ। ਹਾਂ ਭਾਈ ਬੱਤੀ ਸੌ ਪੈਂਹਠ
ਬੱਤੀ ਸੌ ਪੈਂਹਠ ਹੋ ਗਏ।
ਸੱਤਰ ਰੁਪਏ ਭਾਈ।
ਲਓ ਜੀ, ਬੱਤੀ ਸੌ ਸੱਤਰ ਰੁਪਏ ਤੱਕ ਜਿਹੜੀ ਬੋਲੀ ਪਹੁੰਚ ਚੁੱਕੀ ਆ ਢੇਰੀ ਦੀ। ਸਿਰਾ ਰੇਟ ਲੱਗ ਗਿਆ ਜੀ ਕੋਟਕਪੂਰੇ ਮੰਡੀ ਦਾ ਹੁਣ ਤੱਕ ਦਾ ਜਿਹੜਾ ਬੱਤੀ ਸੌ ਤੇ ਸੱਤਰ ਰੁਪਏ ਲੱਗ ਗਿਆ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ। ਬੱਤੀ ਸੌ ਸੱਤਰ ਰੁਪਏ ਲੱਗ ਗਈ ਹੈ ਜੀ। ਤੇ ਦੇਖਦੇ ਹਾਂ ਪੰਜ ਚਾਰ ਰੁਪਏ ਹੋਰ ਵੱਧਦੀ ਆ ਢੇਰੀ, ਪੰਜ ਦਸ ਰੁਪਏ, ਬੱਤੀ ਸੌ ਸੱਤਰ। ਤੇ ਹਜੇ ਜਿਹੜੀ ਜਿੱਦ ਬਹਿਸ ਚੱਲੀ ਜਾ ਰਹੀ ਹੈ ਜੀ, ਬੱਤੀ ਸੌ ਸੱਤਰ ਤੱਕ ਜਿਹੜੀ ਬੋਲੀ ਪਹੁੰਚ ਚੁੱਕੀ ਆ। ਲਓ ਜੀ, ਲਓ ਜੀ, ਬੱਤੀ ਸੌ ਸੱਤਰ ਰੁਪਏ ਦੇ ਵਿੱਚ ਜਿਹੜੇ ਫਾਈਨਲ ਹੋ ਚੁੱਕੇ ਆ ਢੇਰੀ ਦਾ। ਤੇ ਜਾਂਦੇ ਆਪਾਂ ਅਗਲੀ ਢੇਰੀ ਵੱਲ ਨੂੰ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਜੀ ਵੀਡੀਓ ਤੇ, ਚੈਨਲ ਨੂੰ ਕਰੋ ਸਬਸਕ੍ਰਾਈਬ ਜੀ।